ਕਵਿਤਾ ਜੀ, ਜਦ ਮੈਂ ਨਾ ਬੋਲਾਂਗਾ। ਉਹ ਜਦ ਮੈਂ ਨਾ ਬੋਲਾਂਗਾ, ਮੇਰੇ ਸ਼ਬਦ ਬੋਲਣਗੇ, ਮੈਨੂੰ ਸ਼ਬਦਾਂ ਚੋਂ ਮੇਰੇ ਪਾਠਕ ਟੋਲਣਗੇ। ਹੈ ਅੰਤ ਲਿਖਾਰੀ ਦਾ ਸ਼ਬਦਾਂ ਵਿੱਚ ਛੁਪ ਜਾਣਾ, ਉਹ ਅਸਾਂ ਉੱਠ ਕੇ ਬਹਿ ਜਾਣਾ ਜਦ ਪੁਸਤਕ ਫੋਲਣਗੇ। ਰੇਖਾ ਦੇ ਸਰਹੱਦੇ ਦੀ ਜਦ ਟੱਪੀ ਸੂਰਜ ਨੇ, ਉਹ ਟੋਲੇ ਬੱਦਲਾਂ ਦੇ ਫਿਰ ਲਾਲੀਆਂ ਡੋਲਣਗੇ। ਦੁੱਖ ਦਰਦ ਮੈਂ ਜਿਨ੍ਹਾਂ ਦੇ ਹੰਝੂਆਂ ਵਿੱਚ ਚਿੱਤਰੇ ਨੇ, ਉਹ ਉਹਨਾਂ ਚਿੱਤਰਾਂ ਚੋਂ ਮੇਰੀ ਯਾਦ ਫਰੋਲਣਗੇ। ਜੋ ਸਮੇਂ ਸਿਰਜਿਆ ਹੈ ਅਸਾਂ ਉਹੀ ਲਿਖਿਆ ਏ, ਉਹ ਸੱਚ ਦੀ ਸਰਦਲ ਤੇ ਸਾਡੇ ਗੀਤ ਨਾ ਡੋਲਣਗੇ। ਉਹ ਗੁੜ੍ਹਤੀ ਸਿਦਕਾਂ ਦੀ ਇਹਨਾਂ ਲਈ ਸ਼ਹੀਦਾਂ ਤੋਂ, ਸਮੇਂ ਦੀ ਤੱਕੜੀ ਤੇ ਇਹ ਸਿਦਕ ਹੀ ਤੋਲਣਗੇ। ਹਰ ਪੌਣ ਅਤੇ ਪਾਣੀ ਹੈ ਮਾਫ ਕਿ ਇਹਨਾਂ ਨੂੰ, ਦੁਨੀਆ ਦੀ ਹਰ ਥਾਂ ਤੇ ਹਰ ਰੁੱਤ ਵਿੱਚ ਮੌਲਣਗੇ। ਹੈ ਗੋਤ ਪੰਜਾਬੀ ਦੀ ਚੰਨ ਮਾਣੀ ਰੱਜ ਰੱਜ ਕੇ, ਇਹ ਸ਼ਾਨ ਪੰਜਾਬੀ ਦੀ ਜਿੰਦ ਇਸ ਤੇ ਘੋਲਣਗੇ। ਜਦ ਮੈਂ ਨਾ ਬੋਲਾਂਗਾ, ਮੇਰੇ ਸ਼ਬਦ ਬੋਲਣਗੇ, ਸਾਨੂੰ ਸ਼ਬਦਾਂ ਚੋਂ ਸਾਡੇ ਪਾਠਕ ਟੋਲਣਗੇ, ਸਾਡੇ ਪਾਠਕ ਟੋਲਣਗੇ।